ਹਾਂਜੀ ਦੋਸਤੋ, ਤੁਸੀਂ ਪਹਿਲਾਂ ਸਾਡੀਆਂ ਹੋਰ ਫਸਲਾਂ ਵਾਲੀਆਂ, ਗੰਢੇ ਦੀਆਂ, ਹਲਦੀ ਦੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ, ਤੁਹਾਡਾ ਧੰਨਵਾਦ ਜੀ। ਅੱਜ ਆਪਾਂ ਗੱਲ ਕਰਦੇ ਹਾਂ ਜਿਹੜਾ ਵੱਡਾ ਮੁੱਦਾ ਜਿਹੜਾ ਹੈਗਾ ਜਾਂ ਮਸਲਾ ਪਰਾਲੀ ਦਾ ਹੈ ਜਿਹੜਾ ਪੰਜਾਬ ਦੇ ਵਿੱਚ, ਤਾਂ ਪਰਾਲੀ ਨੂੰ ਆਪਾਂ ਕਿੱਥੇ ਕਿੱਥੇ ਤੇ ਕਿਵੇਂ ਵਰਤ ਸਕਦੇ ਹਾਂ। ਆਪਾਂ ਕਹਿ ਦਿੰਦੇ ਹਾਂ ਜੀ ਫੈਕਟਰੀਆਂ 'ਚ ਇੱਦਾਂ ਯੂਜ਼ ਹੁੰਦੀ ਹੈ, ਉਸ ਤਰ੍ਹਾਂ ਹੁੰਦੀ ਹੈ, ਪਰ ਉਦੋਂ ਵੀ ਬੈਸਟ ਜਿਹੜੀਆਂ ਚੀਜ਼ਾਂ, ਚਲੋ ਮੈਂ ਬਾਹਲੀ ਤਾਂ ਨਹੀਂ ਕਹਿੰਦਾ ਵੀ ਹਜ਼ਾਰਾਂ ਕਿੱਲਿਆਂ ਦੀ ਪਰਾਲੀ, ਪਰ ਜਿੰਨੀ ਆਪਣੇ ਖੇਤ ਦੀ ਪਰਾਲੀ ਆ ਉਹ ਅਸੀਂ ਇਕੱਠੀ ਕਰਦੇ ਹੁੰਦੇ ਹਾਂ, ਜਿਵੇਂ ਤੁਸੀਂ ਵੀਡੀਓ 'ਚ ਢੇਰ ਦੇਖ ਹੀ ਰਹੇ ਹੋ। ਤੇ ਇਹਨੂੰ ਜਿਵੇਂ ਆਪਾਂ ਸਾਰੀਆਂ ਵੱਲਾਂ ਲਾਈਆਂ ਦੋਸਤੋ, ਇਹਦੇ ਵਿੱਚ ਆਪਾਂ ਸਾਰੀ ਦੀ ਸਾਰੀ ਮਲਚਿੰਗ ਕੀਤੀ ਆ। ਤੁਸੀਂ ਚੈੱਕ ਕਰੋ ਵੀ ਹਰੇਕ ਜਿਹੜੀ ਵੱਲ ਆ ਬਹੁਤ ਸੋਹਣੀ ਤੇ ਸਟਰੋਂਗ ਖੜੀ ਆ। ਉਹਦਾ ਕਾਰਨ ਆ ਜਿਵੇਂ ਹੁਣ ਟੈਂਪਰੇਚਰ ਲਗਭਗ ਛਿਆਲੀ ਡਿਗਰੀ ਆ, ਛਿਆਲੀ ਡਿਗਰੀ ਟੈਂਪਰੇਚਰ 'ਚ ਵੀ ਕੋਈ ਵੱਲ ਆਪਣੀ ਨੁਕਸਾਨੀ ਨਹੀਂ, ਕੋਈ ਉੱਪਰੋਂ ਪੀਲਾਪਨ ਨਹੀਂ ਹੈਗਾ, ਕਿਸੇ ਨੂੰ ਕੋਈ ਐ ਨਹੀਂਗਾ ਵੀ ਗਰਮੀ ਕਰਕੇ ਜਿਹੜੀਆਂ ਝੁਲਸ ਗਈਆਂ ਹੋਣਗੀਆਂ। ਉਹਦਾ ਵੱਡਾ ਕਾਰਨ ਹੈ ਜੀ ਪਰਾਲੀ। ਪਰਾਲੀ ਦੀ ਮਲਚਿੰਗ ਪਾਤੀ, ਨੰਬਰ ਇੱਕ ਇੱਥੇ ਘਾਹ ਨਹੀਂ ਹੁੰਦਾ। ਨੰਬਰ ਦੋ, ਜਦੋਂ ਇੱਕ ਵਾਰੀ ਪਾਣੀ ਲਾਤਾ, ਤੁਸੀਂ ਦੋ ਦਿਨ ਪਾਣੀ ਲੇਟ ਵੀ ਕਰ ਦੋਗੇ ਤਾਂ ਪਰਾਲੀ ਤੇ ਡਾਇਰੈਕਟ ਸਨਲਾਈਟ ਧਰਤੀ ਤੇ ਨਹੀਂ ਪੈਂਦੀ ਗੀ, ਪਰਾਲੀ ਹੈ ਜਿਹੜੀ ਉਹ ਤੇ ਪੈਂਦੀ ਹੈ ਤੇ ਥੱਲੋਂ ਜਿਹੜਾ ਹੈਗਾ ਗਿੱਲੀ ਰਹਿੰਦੀ ਹੈ ਧਰਤੀ, ਮਤਲਬ ਮੋਇਸਚਰ ਮੇਨਟੇਨ ਰਹਿ ਜਾਂਦਾ। ਜਦੋਂ ਮੋਇਸਚਰ ਸਹੀ ਰਹੂਗਾ, ਥੱਲੇ ਬੱਲ ਦੇ ਕੋਲੇ ਗਿੱਲ ਰਹੂਗੀ, ਤਾਂ ਉਹ ਵੱਲਾਂ ਜਿਹੜੀਆਂ ਨਾ ਤਾਂ ਮੁਰਝਾਉਣ ਨਾ ਪੀਲੀਆਂ ਪੈਣ। ਆਮ ਹੀ ਕੀ ਹੁੰਦਾ, ਜਦੋਂ ਵੀ ਮਈ ਦਾ ਮਹੀਨਾ ਲਾਸਟ ਤੇ ਜਾਂਦਾ ਜਾਂ ਜੂਨ ਜੁਲਾਈ ਚੱਲਦੇ ਆ, ਲੋਆਂ ਦਾ ਦੌਰ ਆਉਂਦਾ, ਤਾਂ ਲੋਆਂ 'ਚ ਜਿਹੜੇ ਵੱਲਾਂ ਨੂੰ ਫਰੂਟਿੰਗ ਹੋਣੀ ਬੰਦ ਹੋ ਜਾਂਦੀ ਆ ਤੇ ਕੱਦੂ ਵਗੈਰਾ ਤਾਂ ਬਹੁਤ ਘੱਟ ਲੱਗਣ ਲੱਗ ਜਾਂਦੇ ਆ। ਸੋ ਉਹਦੇ ਵਾਸਤੇ ਮਲਚਿੰਗ ਹੈ ਜਿਹੜੀ ਬਹੁਤ ਜ਼ਿਆਦਾ ਹੈਲਪ ਕਰਦੀ ਆ। ਨਾਲੇ ਤਾਂ ਪਰਾਲੀ ਦੀ ਸਮੱਸਿਆ ਦਾ ਹੱਲ ਹੋ ਗਿਆ ਤੇ ਨਾਲੇ ਆਪਣੀਆਂ ਜਿਹੜੀਆਂ ਵੱਲਾਂ ਦੀ ਗਰੋਥ ਵਧੀਆ ਹੋ ਗਈ। ਹਲਦੀ ਤਾਂ ਜੀ ਹੁੰਦੀ ਪਰਾਲੀ ਨਾਲ ਆ, ਹੁੰਦੀ ਨਹੀਂ ਉਹਦੇ ਬਿਨਾਂ, ਪਰ ਅਸੀਂ ਇਹਦੇ ਨਵੇਂ-ਨਵੇਂ ਟਰਾਇਲ ਜਿਹੜੇ ਸੀਗੇ ਬਾਕੀ ਵੱਲਾਂ ਤੇ ਕੀਤੇ ਆ। ਤੁਸੀਂ ਦੇਖ ਹੀ ਰਹੇ ਹੋ ਸਾਰੀਆਂ ਵੱਲਾਂ ਕਿੰਨੀਆਂ ਸੋਹਣੀਆਂ ਤੇ ਤੰਦਰੁਸਤ ਖੜੀਆਂ, ਸਾਰੀਆਂ ਤੇ ਨਵੀਂ ਫਰੂਟਿੰਗ ਸ਼ੁਰੂ ਹੋ ਗਈ। ਅਸੀਂ ਥੋੜ੍ਹੀਆਂ ਲੇਟ ਲਾਈਆਂ ਸੀ ਕਿਉਂਕਿ ਇਹ ਵਾਹਨ ਸਾਡਾ ਗੰਢਿਆਂ ਦੀ ਪਨੀਰੀ ਵਾਲਾ ਸੀਗਾ, ਲੇਟ ਵਿਹਲਾ ਹੋਇਆ ਸੀ, ਪਰ ਜਿਹੜਾ ਮਲਚਿੰਗ ਦਾ ਰਿਜ਼ਲਟ ਆ ਦੋਸਤੋ ਬਹੁਤ ਵਧੀਆ ਮਿਲਿਆ। ਹੋਰ ਨਵੀਆਂ ਵੀਡੀਓ ਇਸ ਤਰ੍ਹਾਂ ਦੀਆਂ ਦੇਖਣ ਵਾਸਤੇ ਸਾਡਾ ਪੇਜ Brar farming sehna khera ਨੂੰ ਜੀ ਤੁਸੀਂ ਫੋਲੋ ਕਰ ਲਓ ਤੇ ਪਲੀਜ਼ ਆ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਇਸ ਤਰ੍ਹਾਂ ਤੁਸੀਂ ਘਰੇਲੂ ਬਗੀਚੀ ਹੈ ਜਾਂ ਤੁਹਾਡੀ ਖੇਤ ਦੇ ਵਿੱਚ ਜਿਹੜੀ ਹੈਗੀ ਹੈ ਸਬਜ਼ੀ ਹੈ, ਉਹਨੂੰ ਬਚਾਉਣ ਵਾਸਤੇ, ਲੋਆਂ ਤੋਂ ਬਚਾਉਣ ਵਾਸਤੇ ਤੇ ਉਹਦੇ ਤੋਂ ਜ਼ਿਆਦਾ ਝਾੜ ਲੈਣ ਵਾਸਤੇ ਤੁਸੀਂ ਇਹ ਵਿਧੀ ਇੱਕ ਵਾਰੀ ਅਪਣਾ ਕੇ ਦੇਖੋ। ਚਾਹੇ ਥੋੜ੍ਹੇ ਤੋਂ ਕਰ ਲਓ, ਦੋ ਮਰਲੇ ਪੰਜ ਮਰਲੇ ਤੋਂ, ਪਰ ਇਹਦੇ ਰਿਜ਼ਲਟ ਬਹੁਤ ਬਾਕਮਾਲ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।